ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਰਨਜੀਤ ਸਿੰਘ ਗਹਿਰੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਕੇਕੇਸੀ ਵਿਭਾਗ ਕਾਂਗਰਸ ਪੰਜਾਬ। ਅੱਜ ਡਾਕਟਰ ਉਦਿਤ ਰਾਜ ਜੀ ਦੀ ਅਗਵਾਈ 'ਚ ਦਿੱਲੀ ਦੇ ਵਿੱਚ ਰਾਸ਼ਟਰੀ ਸੰਮੇਲਨ ਹੋਇਆ ਕੇਕੇਸੀ ਵਿਭਾਗ ਦਾ, ਜਿਹਦੇ ਵਿੱਚ ਦਿਗਵਿਜੇ ਸਿੰਘ ਜੀ, ਅਜੇ ਮਾਕਨ ਜੀ, ਅ, ਹੋਰ ਬਹੁਤ ਸਾਰੇ ਸੀਨੀਅਰ ਲੀਡਰ ਸਾਹਿਬਾਨ ਉੱਥੇ ਹਾਜ਼ਰ ਹੋਏ। ਡੈਲੀਗੇਟਸ, ਜ਼ਿਲ੍ਹਾ ਪ੍ਰਧਾਨ ਤੇ ਹੋਰ ਜਿਹੜੇ ਆਫਿਸ ਬੀਅਰਰ ਹੈਗੇ ਆ, ਅ, ਤਕਰੀਬਨ ਸਾਢੇ ਪੰਜ ਸੌ ਛੇ ਸੌ ਵਰਕਰਾਂ ਨੇ ਹਿੱਸਾ ਲਿਆ। ਔਰ ਬੜੀ ਵੱਡੀ ਗੱਲ ਇਹ ਹੋਈ ਕਿ ਕੇਕੇਸੀ ਵਿਭਾਗ ਪੰਜਾਬ ਦੇ ਪੂਰੀ ਟੀਮ ਨੇ, ਸਾਥੀਆਂ ਨੇ ਵੱਡੀ ਗਿਣਤੀ ਦੇ ਵਿੱਚ ਅੱਜ ਦੇ ਇਸ ਰਾਸ਼ਟਰੀ ਸੰਮੇਲਨ ਦੇ ਵਿੱਚ ਹਿੱਸਾ ਲਿਆ। ਔਰ ਰਾਸ਼ਟਰੀ ਸੰਮੇਲਨ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਇਹ ਹੋਈ ਕਿ ਦੇਸ਼ ਦੇ ਵਿੱਚ ਪੰਜਾਹ ਕਰੋੜ ਮਜ਼ਦੂਰ ਹੈ, ਬਹੁਤ ਸਾਰੀਆਂ ਜਥੇਬੰਦੀਆਂ ਹੈ, ਪਰ ਮਜ਼ਦੂਰਾਂ ਦੇ ਹੱਕਾਂ ਦੇ ਹਿੱਤਾਂ ਦੀ ਲੜਾਈ ਨਾ ਲੜੇ ਜਾਣ ਕਰਕੇ ਮੋਦੀ ਸਰਕਾਰ ਨੇ ਚਾਲੀ ਜਿਹੜੇ ਕਾਨੂੰਨ ਲੇਬਰ ਦੇ ਹੱਕ 'ਚ ਬਣੇ ਹੋਏ ਸੀ ਕਾਂਗਰਸ ਗਵਰਨਮੈਂਟ ਦੇ ਵੇਲੇ ਦੇ, ਉਹਨਾਂ ਨੂੰ ਖਤਮ ਕਰਕੇ ਤਿੰਨ ਲੇਬਰ ਕੋਡ ਬਣਾਤੀਆਂ ਤੇ ਜਿਹੜੇ ਹਰ ਬੰਦਾ ਦਸ ਬੰਦੇ, ਵੀਹ ਬੰਦੇ ਇਕੱਠੇ ਹੋ ਕੇ ਯੂਨੀਅਨ ਬਣਾ ਲੈਂਦੇ ਸੀ। ਤੇ ਮੋਦੀ ਨੇ ਨਵੇਂ ਅ, ਜਿਹੜਾ ਲੇਬਰ ਐਕਟ ਲੈ ਕੇ ਆਂਦਾ, ਉਹਦੇ 'ਚ ਕਿਹਾ ਵੀ ਸੌ ਬੰਦਾ ਕੰਮ ਕਰਦਾ ਹੋਊਗਾ, ਯੂਨੀਅਨ ਤਾਂ ਬਣੂਗੀ। ਔਰ ਯੂਨੀਅਨ ਰਜਿਸਟਰ ਕਰਨ ਵਾਸਤੇ ਪਹਿਲਾਂ ਐਸਡੀਐਮ ਜ਼ਰੂਰੀ ਸੀਗਾ ਤੇ ਹੁਣ ਕਹਿੰਦੇ ਵੀ ਐਸਡੀਐਮ ਦੀ ਮਰਜ਼ੀ ਹੈ, ਕਰੇ ਨਾ ਕਰੇ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਹੈ, ਅੱਜ ਜਿਹੜਾ ਸੰਮੇਲਨ ਦੇ ਵਿੱਚ ਚਰਚਾ ਹੋਈ ਰੇਹੜੀ ਵਾਲਿਆਂ ਦੀ, ਫੜ੍ਹੀ ਵਾਲਿਆਂ ਦੀ, ਭੱਠਾ ਮਜ਼ਦੂਰਾਂ ਦੀ, ਖੇਤ ਮਜ਼ਦੂਰਾਂ ਦੀ, ਮਨਰੇਗਾ ਮਜ਼ਦੂਰਾਂ ਦੇ, ਕੰਸਟਰਕਸ਼ਨ ਵਰਕਰ ਦੇ ਹੱਕਾਂ ਤੇ ਹਿੱਤਾਂ ਦੀ ਗੱਲ ਕਿਵੇਂ ਕਰਨੀ ਹੈ ਤੇ ਕਿਵੇਂ ਅਸੀਂ ਇਨਸਾਫ ਦਿਵਾਉਣਾ ਹੈ, ਕਿਸ ਕਿਵੇਂ ਉਹਨਾਂ ਨੂੰ ਯੂਨਾਈਟ ਕਰਨਾ ਹੈ। ਕੇਕੇਸੀ ਵਿਭਾਗ ਪੰਜਾਬ, ਮੇਰੀ ਪੂਰੀ ਟੀਮ, ਮੇਰੇ ਨਾਲ ਜਿਹੜੇ ਸਾਥੀ ਆਏ ਹੋਏ ਨੇ, ਅ, ਬੁੱਢ ਸਿੰਘ ਘਾਰੂ ਜੀ, ਗੁਰਜੰਟ ਜੀ ਜ਼ਿਲ੍ਹਾ ਪ੍ਰਧਾਨ, ਫਿਰੋਜ਼ਪੁਰ ਦੇ ਪ੍ਰਧਾਨ ਅ, ਆਪਣੇ ਅ, ਅਟਵਾਲ ਜੀ, ਅ, ਖੋਖਰ ਜੀ ਤੇ ਸਾਰੀ ਟੀਮ, ਜਿਨ੍ਹਾਂ ਦਾ ਨਾਮ ਲਵਾਂ ਮੈਂ, ਸਾਰੇ ਨਾਮ ਲੈਣ ਯੋਗ ਸਾਥੀ ਨੇ। ਤੋ ਇਹ ਟੀਮ ਨੇ ਅੱਜ ਰਾਸ਼ਟਰੀ ਸੰਮੇਲਨ ਦੇ ਵਿੱਚ ਇਹ ਪ੍ਰਣ ਲਿਆ ਕਿ ਪੰਜਾਬ ਦੇ ਵਿੱਚ ਕੇਕੇਸੀ ਵਿਭਾਗ ਦੀ ਇਹ ਟੀਮ ਕਾਂਗਰਸ ਪਾਰਟੀ ਦੀ ਦੋ ਹਜ਼ਾਰ ਸਤਾਈ ਚ ਸਰਕਾਰ ਬਣਾਉਣ ਲਈ ਇੱਕ ਅਹਿਮ ਰੋਲ ਅਦਾ ਕਰੇਗੀ ਤੇ ਪੰਜਾਬ ਦੇ ਮਜ਼ਦੂਰਾਂ ਦੇ ਲਈ ਜਲਦੀ ਹੀ ਇੱਕ ਨਵੀਂ ਪਾਲਿਸੀ ਬਣਾ ਕੇ ਉਹਨਾਂ ਦੇ ਹੱਕਾਂ ਤੇ ਹਿੱਤਾਂ ਦੀ ਰਾਖੀ ਕਰਨ ਵਾਸਤੇ ਕੇਕੇਸੀ ਵਿਭਾਗ ਪੰਜਾਬ ਕਾਂਗਰਸ ਦੇ ਵੱਲੋਂ ਨਵਾਂ ਸੰਘਰਸ਼ ਸ਼ੁਰੂ ਕਰਨ ਦੀ ਯੋਜਨਾ ਜਲਦੀ ਪੰਜਾਬ ਦੇ ਵਿੱਚ ਮੀਟਿੰਗ ਕਰਕੇ ਐਲਾਨ ਕਰਾਂਗੇ।
ਨਹੀਂ, ਨਹੀਂ, ਮਾਫ ਕਰ ਦਿਓ ਮੈਨੂੰ ਡੈਡੀ ਜੀ, ਮਾਫ ਕਰ ਦਿਓ।
ਗਲਤੀ ਹੋ ਗਈ ਜੀ।
ਚੁੱਪ! ਤੇਰੀ ਅੱਖ ਮੇਰੀ ਜੁੱਤੀ ਦੇ ਥੱਲੇ ਤੇ ਤੇਰੀ ਜ਼ਬਾਨ ਹਮੇਸ਼ਾ ਤੇਰੇ ਬੱਤੀ ਦੰਦਾਂ ਦੇ ਪਿੱਛੇ ਚਾਹੀਦੀ ਏ।
ਠੀਕ ਹੈ ਜੀ।
ਸਮਝ ਗਿਆ?
ਠੀਕ।
ਜਾ।